ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ, ਅੱਜ ਮੈਂ ਤੁਹਾਡੇ ਸਾਹਮਣੇ ਇੱਕ ਸੁਹਾਗ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਸੁਹਾਗ ਪਸੰਦ ਆਏਗਾ। ਲਓ ਜੀ, ਸ਼ੁਰੂ ਕਰਦੇ ਹਾਂ ਸੁਹਾਗ। ਵੇ ਸਾਡੇ ਵਿਹੜੇ ਦਿਆ ਨਿੰਬੂਆ, ਤੇਰੀ ਛਾਂ ਵੇ ਚੁਫੇਰੇ। ਵੇ ਸਾਡੇ ਵਿਹੜੇ ਦਿਆ ਨਿੰਬੂਆ, ਤੇਰੀ ਛਾਂ ਵੇ ਚੁਫੇਰੇ। ਅੱਜ ਕਿਸ ਰਾਜੇ ਨੇ ਢੁਕਣਾ ਮੇਰੇ ਬਾਬਲ ਦੇ ਵਿਹੜੇ। ਅੱਜ ਕਿਸ ਰਾਜੇ ਨੇ ਢੁਕਣਾ ਮੇਰੇ ਬਾਬਲ ਦੇ ਵਿਹੜੇ। ਸਰਵਣ ਰਾਜੇ ਨੇ ਢੁਕਣਾ ਮੇਰੇ ਬਾਬਲ ਦੇ ਵਿਹੜੇ। ਸਰਵਣ ਰਾਜੇ ਨੇ ਢੁਕਣਾ ਮੇਰੇ ਬਾਬਲ ਦੇ ਵਿਹੜੇ। ਮੇਰੇ ਬਾਬਲ ਦੇ ਰਸੋਈਓ, ਖਾਣਾ ਖੂਬ ਬਣਾਇਓ। ਮੇਰੇ ਬਾਬਲ ਦੇ ਰਸੋਈਓ, ਖਾਣਾ ਖੂਬ ਬਣਾਇਓ। ਬਾਬਲ ਦੇਸਾਂ ਦਾ ਰਾਜਾ ਕਿਤੇ ਨਿੰਦਿਆ ਨਾ ਜਾਵੇ। ਬਾਬਲ ਦੇਸਾਂ ਦਾ ਰਾਜਾ ਕਿਤੇ ਨਿੰਦਿਆ ਨਾ ਜਾਵੇ। ਮੇਰੇ ਵਿਹੜੇ ਦਿਆ ਨਿੰਬੂਆ, ਤੇਰੀ ਛਾਂ ਵੇ ਚੁਫੇਰੇ। ਮੇਰੇ ਵਿਹੜੇ ਦਿਆ ਨਿੰਬੂਆ, ਤੇਰੀ ਛਾਂ ਵੇ ਚੁਫੇਰੇ। ਅੱਜ ਕਿਸ ਰਾਜੇ ਨੇ ਢੁਕਣਾ ਮੇਰੇ ਚਾਚੇ ਦੇ ਵਿਹੜੇ।
ਅੱਜ ਕਿਸੇ ਰਾਜੇ ਨੇ ਢੁਕਣਾ ਮੇਰੇ ਚਾਚੇ ਦੇ ਵਿਹੜੇ। ਸਰਵਣ ਰਾਜੇ ਨੇ ਢੁਕਣਾ ਮੇਰੇ ਚਾਚੇ ਦੇ ਵਿਹੜੇ। ਸਰਵਣ ਰਾਜੇ ਨੇ ਢੁਕਣਾ ਮੇਰੇ ਚਾਚੇ ਦੇ ਵਿਹੜੇ। ਮੇਰੇ ਚਾਚੇ ਦੇ ਰਸੋਈਓ, ਖਾਣਾ ਖੂਬ ਬਣਾਇਓ। ਮੇਰੇ ਚਾਚੇ ਦੇ ਰਸੋਈਓ, ਖਾਣਾ ਖੂਬ ਬਣਾਇਓ। ਚਾਚਾ ਦੇਸ਼ਾਂ ਦਾ ਰਾਜਾ, ਕਿਤੇ ਨਿੰਦਿਆ ਨਾ ਜਾਵੇ। ਚਾਚਾ ਦੇਸ਼ਾਂ ਦਾ ਰਾਜਾ, ਕਿਤੇ ਨਿੰਦਿਆ ਨਾ ਜਾਵੇ। ਮੇਰੇ ਵਿਹੜੇ ਦਿਆ ਨਿੰਬੂਆ, ਤੇਰੀ ਠੰਡੀ ਠੰਡੀ ਛਾਂ ਵੇ। ਮੇਰੇ ਵਿਹੜੇ ਦਿਆ ਨਿੰਬੂਆ, ਤੇਰੀ ਠੰਡੀ ਠੰਡੀ ਛਾਂ ਵੇ। ਅੱਜ ਕਿਸੇ ਰਾਜੇ ਨੇ ਢੁਕਣਾ ਮੇਰੇ ਵੀਰੇ ਦੇ ਵਿਹੜੇ। ਅੱਜ ਕਿਸੇ ਰਾਜੇ ਨੇ ਢੁਕਣਾ ਮੇਰੇ ਵੀਰੇ ਦੇ ਵਿਹੜੇ। ਸਰਵਣ ਰਾਜੇ ਨੇ ਢੁਕਣਾ ਮੇਰੇ ਵੀਰੇ ਦੇ ਵਿਹੜੇ। ਮੇਰੇ ਵੀਰੇ ਦੇ ਰਸੋਈਓ, ਖਾਣਾ ਖੂਬ ਬਣਾਇਓ। ਵੀਰਾ ਦੇਸ਼ਾਂ ਦਾ ਰਾਜਾ, ਕਿਤੇ ਨਿੰਦਿਆ ਨਾ ਜਾਵੇ।